ਫਿਰੋਜ਼ਪੁਰ ਜ਼ਿਲ੍ਹੇ ਅੰਦਰ ਲੁੱਟਾਂ ਖੋਹਾਂ ਦਾ ਸਿਲਸਿਲਾ ਲਗਾਤਾਰ ਜਾਰੀ ਹੈ। ਤਾਜ਼ੀ ਘਟਨਾ ਜਿਹੜੀ ਆ ਉਹ ਫਿਰੋਜ਼ਪੁਰ ਦੇ ਹਲਕਾ ਜੀਰਾ ਵਿੱਚ ਵਾਪਰੀ ਹੈ, ਜਿੱਥੇ ਦੋ ਮੋਟਰਸਾਈਕਲ ਸਵਾਰ ਲੁਟੇਰਿਆਂ ਨੇ ਇੱਕ ਔਰਤ ਨੂੰ ਨਿਸ਼ਾਨਾ ਬਣਾਇਆ, ਜਿਸ ਕੋਲੋਂ ਤਿਹੱਤਰ ਹਜ਼ਾਰ ਤੋਂ ਵਧੇਰੇ ਰਕਮ ਜਿਹੜੀ ਆ ਉਹ ਖੋਹ ਕੇ ਲੁਟੇਰੇ ਜਿਹੜੇ ਆ ਉਹ ਫ.ਰਾ.ਰ ਹੋ ਗਏ ਆ। ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰ ਦਿੰਦੇ ਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇਹ ਤਸਵੀਰਾਂ ਫਿਰੋਜ਼ਪੁਰ ਦੇ ਹਲਕਾ ਜੀਰਾ ਦੀਆਂ ਹਨ, ਜਿੱਥੇ ਇੱਕ ਔਰਤ ਕੋਲੋਂ ਲੁਟੇਰਿਆਂ ਨੇ ਲੁੱਟ ਜਿਹੜੀ ਆ ਉਹ ਕੀਤੀ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪੀੜਤ ਔਰਤ ਨੇ ਦੱਸਿਆ ਕਿ ਉਹ ਬੈਂਕ ਵਿੱਚੋਂ ਪੈਸੇ ਜਿਹੜੇ ਆ ਉਹ ਕਢਵਾ ਕੇ ਲਿਆਈ ਸੀਗੀ, ਤਾਂ ਜਦ ਉਹ ਜੀਰਾ ਦੇ ਸ਼ੇਰਾਂ ਵਾਲੇ ਚੌਂਕ ਦੇ ਨਜ਼ਦੀਕ ਪਹੁੰਚੀ ਤਾਂ ਪਿੱਛੋਂ ਦੋ ਲੁਟੇਰੇ ਆਏ ਅਤੇ ਉਸ ਦਾ ਪੈਸਿਆਂ ਨਾਲ ਭਰਿਆ ਹੋਇਆ ਪਰਸ ਜਿਹੜਾ ਖੋਹ ਕੇ ਫ.ਰਾ.ਰ ਹੋ ਗਿਆ। ਪੀੜਤ ਔਰਤ ਵੱਲੋਂ ਮੰਗ ਕੀਤੀ ਜਾ ਰਹੀ ਹੈ ਕਿ ਲੁਟੇਰਿਆਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਜਿਹੜਾ ਉਹ ਕੀਤਾ ਜਾਵੇ। ਉਧਰ ਮੌਕੇ ਤੇ ਪਹੁੰਚੀ ਪੁਲਿਸ ਵੱਲੋਂ ਸੀਸੀਟੀਵੀ ਦੇ ਆਧਾਰ ਤੇ ਅ, ਲੁਟੇਰਿਆਂ ਦੀ ਭਾਲ ਜਿਹੜੀ ਆ ਉਹ ਸ਼ੁਰੂ ਕਰ ਦਿੱਤੀ ਹੈ ਅਤੇ ਅੱਗੇ ਦੀ ਕਾਰਵਾਈ ਜਿਹੜੀ ਆ ਉਹ ਕੀਤੀ ਜਾ ਰਹੀ ਹੈ। ਇਸ ਪੂਰੇ ਮਾਮਲੇ ਤੇ ਪੀੜਤ ਔਰਤ ਦਾ ਕੀ ਕੁਝ ਕਹਿਣਾ ਹੈ, ਪੁਲਿਸ ਦਾ ਕੀ ਕਹਿਣਾ ਹੈ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਇੱਥੇ ਮੈਂ ਬੈਂਕ 'ਚ ਪੈਸੇ ਕਢਾ ਕੇ ਲਈ, ਲੱਖ ਰੁਪਈਆ ਸੀਗਾ ਮੇਰੇ ਕੋਲੇ। ਮੱਲੋ ਕਹਿੰਦੀ ਮੈਂ ਰਹਿਣ ਵਾਲੀ ਆ ਤੇ ਇੱਥੋਂ ਖੋ ਕੇ ਲੈ ਗਏ। ਉਹ ਨਿੱਕਾ ਮੇਰਾ ਪਰਸ ਖੋ ਕੇ ਲੈ ਗਏ। ਅੱਜ ਕਿਹੜੀ ਬੈਂਕ ਆ, ਮੈਨੂੰ ਤਾਂ ਬੈਂਕ ਦਾ ਨਹੀਂ ਪਤਾ ਕਿਹੜੀ ਬੈਂਕ ਆ। ਨੈਸ਼ਨਲ ਬੈਂਕ ਚੋਂ ਕਢਾਏ ਆ। ਨਹੀਂ, ਨਾਲ ਹੋਵੇ ਮੇਰੀ ਭੈਣ ਸੀਗੀ। ਅਸੀਂ ਆਟੋ ਜੇ ਤੇ ਸੀਗੇ, ਉਹ ਮੋਟਰਸਾਈਕਲ ਤੇ ਸੀਗੇ, ਬੁਲਟ ਤੇ ਜਣੇ ਸੀਗੇ।
ਉਹ ਬਾਈ ਜੀ, ਦੋ ਬੀਬੀਆਂ ਸੀ, ਮੇਰੇ ਚਾਚੇ ਲੱਗਦੇ ਆ, ਇੱਕ ਵੀ ਅਮਰਜੀਤ ਕੌਰ ਤੇ ਇੱਕ ਨਾਲ ਉਹਨਾਂ ਦੀ ਭੈਣ ਸੀ। ਉਹ ਅੱਜ ਪੰਜਾਬ ਨੈਸ਼ਨਲ ਬੈਂਕ 'ਚ ਆਏ ਇੱਥੋਂ ਪੈਸੇ ਕਢਾਉਣ। ਵੀਹ ਹਜ਼ਾਰ ਰੁਪਏ ਉਹਨਾਂ ਦੇ ਕੋਲੇ ਸੀ ਪਹਿਲਾਂ ਤੇ ਤਿਹੱਤਰ ਹਜ਼ਾਰ ਰੁਪਏ ਉਹਨਾਂ ਨੇ ਇੱਥੋਂ ਕਢਾਇਆ ਤੇ ਉਸ ਤੋਂ ਬਾਅਦ ਇੱਥੇ ਹੀ ਉਹਨਾਂ ਦਾ ਕੋਈ ਬੰਦੇ ਅੰਦਰ ਬੈਠੇ ਰਹਿੰਦੇ ਆ, ਆਮ ਆਮ ਹੀ ਅਕਸਰ ਹੀ ਵੇਖਿਆ ਲੁੱਟਾਂ ਖਸੁੱਟਾਂ ਤੇ ਹੁੰਦੀਆਂ ਰਹਿੰਦੀਆਂ ਵਾ। ਤੇ ਉਹ ਉੱਥੋਂ ਪੈਸੇ ਕਢਾ ਕੇ ਜਦੋਂ ਗਏ ਆ ਤੇ ਉਹ ਪਿੱਛਾ ਕਰਦੇ ਰਹੇ ਪਿੱਛੋਂ ਹੌਲੀ ਹੌਲੀ, ਤੇ ਉਸ ਤੋਂ ਬਾਅਦ ਉਹ ਸ਼ੇਰਾਂ ਵਾਲੇ ਚੌਕ ਤੋਂ ਬਾਅਦ ਘੁਮਿਆਰਾਂ ਵਾਲੇ ਚੌਂਕ ਦੇ ਕੋਲੇ ਜਾ ਕੇ ਉੱਥੇ ਉਹਨਾਂ ਨੇ ਉਹਨਾਂ ਨੂੰ ਪਰਸ ਖੋਲਿਆ ਤੇ ਆਟੋ ਦੇ ਵਿੱਚ ਜਾ ਰਹੇ ਸੀ ਇਹ, ਤੇ ਉੱਥੇ ਹੀ ਡਿੱਗ ਪਏ ਚਾਚੀ ਜੀ ਉੱਥੇ ਹੀ। ਤੇ ਉਹ ਅੱਜ ਤਾਂ ਗਨੀਮਤ ਸੀ ਕਿ ਪਿੱਛੇ ਕੋਈ ਚੀਜ਼ ਨਹੀਂ ਆ ਰਹੀ ਸੀ, ਨਹੀਂ ਤਾਂ ਉਹਨਾਂ ਦੇ ਉੱਪਰ ਚੜ ਜਾਣੀ ਸੀ। ਤੇ ਉੱਥੋਂ ਹੀ ਉਹਨਾਂ ਕੋਲੋਂ ਪਰਸ ਖੋਹ ਕੇ ਤੇ ਉਹ ਫ.ਰਾ.ਰ ਹੋ ਗਏ ਆ। ਬੁਲਟ ਤੇ ਹੀ ਦੋ ਜਣੇ, ਮੂੰਹ ਬੱਧੇ ਸੀ ਉਹਨਾਂ ਦੇ।
ਤੇ ਜਾਣਕਾਰੀ ਕੋਈ ਪੁਲਿਸ ਨੂੰ ਦਿੱਤੀ ਇਸ ਬਾਰੇ?
ਹਾਂਜੀ, ਪੁਲਿਸ ਨੇ ਇਸ ਸੰਬੰਧ ਜਾਣਕਾਰੀ ਦਿੱਤੀ ਹੈ ਜੀ ਤੇ ਬਾਕੀ ਸੀਸੀਟੀਵੀ ਦੀ ਹੁਣ ਫੁਟੇਜ ਅਸੀਂ ਟਰੈਕ ਕਰ ਰਹੇ ਹਾਂ। ਇੱਥੋਂ ਪੰਜਾਬ ਨੈਸ਼ਨਲ ਬੈਂਕ ਤੋਂ ਲੈ ਕੇ ਤੇ ਸ਼ੇਰਾਂ ਚੌਂਕ ਤੱਕ ਕਢਾਈ ਆ, ਉਹ ਤੋਂ ਅੱਗੇ ਉਹ ਫਿਰੋਜ਼ਪੁਰ ਰੋਡ ਵਾਲੀ ਸਾਈਡ ਨੂੰ ਗਏ ਆ।
ਵੀਰ ਜੀ, ਕਿਹੜਾ ਪਿੰਡ ਹੈ, ਕੀ ਨਾਂ ਤੇ ਕੀ ਮਾਮਲਾ ਕੀਤਾ?
ਮਾਮਲਾ ਪਿੰਡ ਸਾਡਾ ਮੱਲੋਕੇ ਆ ਜੀ, ਮੇਰਾ ਨਾਮ ਵੀਰ ਸਿੰਘ ਆ। ਜੋ ਅੱਜ ਇੱਥੇ ਪੰਜਾਬ ਨੈਸ਼ਨਲ ਬੈਂਕ ਤੋਂ ਅਮਰਜੀਤ ਕੌਰ ਵਾਈਫ ਆਫ ਗੁਰਾ ਸਿੰਘ ਜੋ ਤਿਹੱਤਰ ਹਜ਼ਾਰ ਰੁਪਈਆ ਬੈਂਕ ਚੋਂ ਕਢਾਇਆ ਉਹਨਾਂ ਨੇ ਤੇ ਵੀਹ ਹਜ਼ਾਰ ਮਤਲਬ ਉਹਨਾਂ ਦੇ ਕੋਲੇ ਸੀ ਪਹਿਲਾਂ, ਨਾਲ ਉਹਨਾਂ ਦੇ ਸਿਸਟਰ ਆ ਬਰਨਾਲੇ ਤੋਂ। ਇੱਥੋਂ ਕਢਾ ਕੇ ਜਦੋਂ ਇੱਥੋਂ ਅ, ਆਟੋ ਤੇ ਬਹਿ ਗਏ ਆ ਤੇ ਚਲੇ ਗਏ ਆ ਸ਼ੇਰਾਂ ਵਾਲੇ ਚੌਂਕ ਵਾਲੀ ਸਾਈਡ ਨੂੰ, ਤੇ ਉੱਥੇ ਦੋ ਮੋਟਰਸਾਈਕਲ ਤੇ ਬੰਦੇ ਤਾਂ ਇੱਥੋਂ ਹੀ ਲੱਗ ਗਏ ਸੀਗੇ ਮਗਰ। ਉਹਨਾਂ ਨੂੰ ਪਤਾ ਨਹੀਂ ਲੱਗਾ ਇਸ ਚੀਜ਼ ਦਾ ਵੀ ਸਾਡੇ ਮਗਰ ਬੰਦੇ ਲੱਗੇ ਹੋਏ ਆ, ਤੇ ਆਟੋ ਦੇ ਵਿੱਚੋਂ ਮਤਲਬ ਬੈਗ ਖੋ ਕੇ ਉਹਨਾਂ ਤੋਂ ਜਿਹੜਾ ਪਰਸ ਸੀਗਾ ਉਹ ਲੈ ਕੇ ਤੇ ਫਿਰੋਜ਼ਪੁਰ ਰੋਡ ਵੱਲ ਨੂੰ ਫਰਾਰ ਹੋ ਗਏ ਆ। ਜੋ ਇਹ ਦਿਨੋਂ ਦਿਨ ਆਪਣੇ ਪੰਜਾਬ ਦੇ ਵਿੱਚ ਬਹੁਤ ਹੀ ਨਸ਼ੇ ਦਾ ਕਾਰਨ ਕਰਕੇ ਇਹ ਮਤਲਬ ਲੁੱਟਾਂ ਖੋਹਾਂ ਹੋ ਰਹੀਆਂ। ਸੋ ਪ੍ਰਸ਼ਾਸਨ ਨੂੰ ਇਹ 'ਤੇ ਮਤਲਬ ਕਿ ਨੱਥ ਪਾਉਣੀ ਚਾਹੀਦੀ ਆ ਤੇ ਜੋ ਸਾਡੀ ਮਾਇਆ ਲੁੱਟੀ ਗਈ ਆ, ਖੋਹੀ ਗਈ ਆ, ਉਹ ਪ੍ਰਸ਼ਾਸਨ ਨੂੰ ਚਾਹੀਦਾ ਵੀ ਸੀਸੀਟੀਵੀ ਦੀਆਂ ਫੁਟੇਜ ਸਾਰੀਆਂ ਮਤਲਬ ਖੰਗਾਲ ਕੇ ਤੇ ਸਾਡੀ ਜਿਹੜੀ ਬਣਦੀ ਰਕਮ ਆ ਵਾਪਸ ਕੀਤੀ ਜਾਵੇ। ਅਸੀਂ ਪ੍ਰਸ਼ਾਸਨ ਤੋਂ ਇਹੋ ਹੀ ਮੰਗ ਕਰਦੇ ਹਾਂ ਤੇ ਅੱਗੇ ਵਾਸਤੇ ਜੋ ਆ ਸ਼ਹਿਰ ਦੇ ਵਿੱਚ ਜਾਂ ਪਿੰਡਾਂ ਦੇ ਵਿੱਚ ਚੌਕਸੀ ਵਰਤੀ ਜਾਵੇ।
ਸਰ, ਜੋ ਇੱਕ ਲੇਡੀਜ਼ ਤੋਂ ਅੱਜ ਪੈਸੇ ਖੋਹੇ ਗਏ ਆ, ਕੀ ਕਹਿਣਾ ਚਾਹੋਗੇ ਇਸ ਬਾਰੇ? ਕੀ ਕਿੱਦਾਂ ਦੀ ਭਾਲ ਹੋ ਰਹੀ ਹੈ?
ਅੱਜ ਇੱਕ ਲੇਡੀ ਸੀ ਇੱਥੇ ਸਾਡੇ ਅਹ, ਜੀਰੇ ਹਲਕੇ ਦੇ ਅਹ, ਬਰਨਾਲੇ ਪਿੰਡ ਦੀ, ਉਹਨਾਂ ਨੇ ਤਿਹੱਤਰ ਹਜ਼ਾਰ ਰੁਪਏ ਇੱਥੋਂ ਪੰਜਾਬ ਪੀਐਨਬੀ ਬੈਂਕ ਚੋਂ ਕਢਵਾਇਆ ਸੀਗਾ। ਉਹ ਜੋ ਲੈ ਕੇ ਆਟੋ ਤੇ ਜਾ ਰਹੇ ਸੀਗੇ ਤੇ ਦੋ ਅਹ, ਆਦਮੀ ਸੀ ਬੁਲਟ ਮੋਟਰਸਾਈਕਲ ਤੇ, ਉਹਨਾਂ ਨੇ ਉਹਦੇ ਜਿਹੜਾ ਪੈਸੇ ਵਾਲਾ ਲਿਫਾਫਾ ਸੀ ਖੋਹ ਲਿਆ। ਉਹ ਦੋਨੋਂ ਆਦਮੀਆਂ ਦੀ ਫੋਟੋ ਬਿਲਕੁਲ ਕਲੀਅਰ ਸਾਡੇ ਬੈਂਕ ਦੇ ਕੈਮਰਿਆਂ 'ਚ ਆ ਗਈ ਹੈ ਤੇ ਜਲਦੀ ਤੋਂ ਜਲਦੀ ਅਸੀਂ ਇਹਨਾਂ ਨੂੰ ਅਰੈਸਟ ਕਰਾਂਗੇ।
ਸਰ, ਕੋਈ ਇਹਦੇ ਵਿੱਚ ਸੁਰਾਗ ਲੱਗਿਆ ਹੈ ਜਾਂ ਇੱਕ ਲੱਖ ਰੁਪਏ ਅਮਾਉਂਟ ਦੱਸੀ ਜਾ ਰਹੀ ਹੈ?
ਨਹੀਂ, ਤਿਹੱਤਰ ਹਜ਼ਾਰ ਰੁਪਏ ਬੈਂਕ ਚੋਂ ਵਿਡਰਾਅ ਹੋਇਆ, ਕੁਝ ਪੈਸੇ ਵੀਹ ਹਜ਼ਾਰ ਰੁਪਏ ਉਹਨਾਂ ਕੋਲ ਪਹਿਲਾਂ ਸੀਗੇ। ਹਾਂ, ਤੇ ਉਹ ਬੰਦੇ ਬਿਲਕੁਲ ਜਦੋਂ ਇੰਟਰ ਹੋਏ ਆ ਬੈਂਕ ਦੇ ਵਿੱਚ, ਬਿਨਾਂ ਮਤਲਬ ਤੋਂ ਵੀਹ ਮਿੰਟ ਬੈ- ਬੈਠਾ ਰਿਹਾ, ਬੈਂਕ ਦੇ ਬਾਹਰ ਆ ਰਹੇ ਆ, ਬਿਲਕੁਲ ਬੁਲਟ ਮੋਟਰਸਾਈਕਲ ਤੇ ਉਹਨਾਂ ਦੀ ਫੋਟੋ ਬਿਲਕੁਲ ਸਾਫ਼ ਆ। ਅਸੀਂ ਅੱਗੇ ਵੀ ਹੋਰ ਕੈਮਰੇ ਚੈੱਕ ਕਰ ਰਹੇ ਹਾਂ, ਇਹਨਾਂ ਨੂੰ ਜਲਦੀ ਅਰੈਸਟ ਕਰਾਂਗੇ।